ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਝੋਕ ਹਰੀਹਰ, ਇਹ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਤੇ ਫਿਰੋਜ਼ਪੁਰ ਤੋਂ ਸਾਦਿਕ ਵਾਲੀ ਸੜਕ ਦੇ ਉੱਤੇ ਆਉਂਦਾ। ਜਦੋਂ ਇਹ ਪਿੰਡ ਨੂੰ ਕ੍ਰਾਸ ਕਰਦੇ ਆ ਤਾਂ ਪਿੰਡ ਦੇ ਲਾਸਟ ਉੱਤੇ ਸਾਦਿਕ ਵਾਲੀ ਸਾਈਡ ਪੈਟਰੋਲ ਪੰਪ ਆਉਂਦਾ ਦੋਸਤੋ, ਤੇ ਉਸ ਪੈਟਰੋਲ ਪੰਪ ਦੀ ਬੈਕ ਸਾਈਡ ਦੇ ਉੱਤੇ ਇੱਕ ਫਾਰਮ ਹੈ ਜਿੱਥੇ ਪਹਿਲਾਂ ਵੀਡੀਓ ਬਣਾਈਆਂ, ਕਿਉਂਕਿ ਸ਼ੌਂਕ ਇਹਨਾਂ ਨੂੰ ਦੇਸੀ ਨਸਲਾਂ ਦਾ ਜ਼ਿਆਦਾ ਰਿਹਾ। ਘਰ 'ਚ ਮੁਰਾ ਵੀ ਰੱਖੀ ਹੈ ਦੇਸੀ, ਜੇ ਗੱਲ ਕਰਦੇ ਹਾਂ ਦੋਸਤੋ ਤਾਂ ਥਾਰ ਪਾਰਕਰ ਤੇ ਤੋਂ ਬਿਨਾਂ ਗਿਰ ਨਸਲ ਦੇ ਉੱਤੇ ਇਹਨਾਂ ਨੇ ਕੰਮ ਕੀਤਾ ਤੇ ਨਾਲ ਜਰਸੀ ਗਾਵਾਂ ਵੀ ਇੱਥੇ ਐਡ ਕੀਤੀਆਂ। ਅੱਜ ਜਿਹੜੀ ਵੀਡੀਓ ਬਣ ਰਹੀ ਹੈ ਇਹਦੇ 'ਚ ਸੱਤ ਕੁ ਨਗ ਵਿਕਾਊ ਆ, ਜਿਹਦੇ 'ਚ ਦੋ ਜਰਸੀ ਗਾਵਾਂ ਨਾਲ ਦੋ ਵੱਛੀਆਂ। ਇਹਨਾਂ ਤੋਂ ਬਿਨਾਂ ਦੋਸਤੋ ਇੱਕ ਬੁੱਲ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਗਿਰ ਨਸਲ ਦਾ ਤੇ ਮਸ਼ਹੂਰ ਫਾਰਮ ਦੇ ਵਿੱਚੋਂ ਆਇਆ ਹੋਇਆ। ਸਾਰੀ ਆਪਾਂ ਡਿਟੇਲ ਪੁੱਛ ਲਾਂਗੇ। ਤੇ ਇਹਨਾਂ ਤੋਂ ਬਿਨਾਂ ਇੱਕ ਦੁੱਧ ਦਿੰਦੀ ਥਾਰ ਪਾਰਕਰ ਨਸਲ ਦੀ ਇਹ ਵੈੜ ਪਹਿਲਾ ਸੂਆ ਸੂਈ ਹੈ, ਬੜੇ ਚੰਗੇ ਥਣ ਹਵਾਨੇ ਦੀ ਹੈ, ਦੁੱਧ ਇਸ ਟਾਈਮ ਦੇ ਰਹੀ ਹੈ। ਇਹਨਾਂ ਤੋਂ ਬਿਨਾਂ ਇੱਕ ਮੁਰਾ ਨਸਲ ਦੀ ਝੋਟੀ ਹੈ। ਕਾਰਨ ਥੋੜਾ ਜਿਹਾ ਜਿਵੇਂ ਪੈਟਰੋਲ ਪੰਪ ਦਾ ਮੈਂ ਜ਼ਿਕਰ ਕੀਤਾ, ਤੋਂ ਬਿਨਾਂ ਖੇਤੀਬਾੜੀ ਦੇ ਰੁਝੇਵੇਂ ਹੈ, ਪਸ਼ੂਆਂ ਵਾਲੇ ਪਾਸੇ ਓਨਾ ਧਿਆਨ ਨਹੀਂ ਦਿੱਤਾ ਜਾ ਸਕਦਾ ਜਦੋਂ ਕੰਮ ਜ਼ਿਆਦਾ ਹੋ ਜਾਂਦੇ, ਸੋ ਉਹਦੇ ਕਰਕੇ ਇਹ ਕੁਛ ਕੁ ਪਸ਼ੂ ਘਟਾਉਣੇ ਆ ਇੱਥੋਂ। ਆਓ ਜਾਣਕਾਰੀ ਲਈਏ ਦੋਸਤੋ, ਤੁਹਾਨੂੰ ਸਾਰੇ ਪਸ਼ੂ ਦਿਖਾ ਦਿਆਂਗੇ। ਵੇਟ ਕਰਦੇ ਰਹੋ, ਜੇ ਜਿਹੜਾ ਪਸ਼ੂ ਤੁਸੀਂ ਖਰੀਦਣਾ ਹੋਊਗਾ ਉਹਦੀ ਵੀਡੀਓ ਆ ਜਾਣੀ ਹੈ ਤੇ ਫਿਰ ਤੁਸੀਂ ਉਹਦੇ ਬਾਰੇ ਗੱਲਬਾਤ ਕਰਕੇ ਸੌਦਾ ਕਰ ਲਿਓ। ਅੰਕਲ ਜੀ ਸਤਿ ਸ਼੍ਰੀ ਅਕਾਲ।
ਠੀਕ ਹਾਲ ਜੀ।
ਅੰਕਲ ਅੱਜ ਫੇਰ ਆਪਾਂ ਛੇ ਸੱਤ ਨਗ ਵੇਚਣ ਦਾ ਇਰਾਦਾ ਬਣਾਇਆ।
ਜੀ।
ਵੈਸੇ ਕੰਮ ਘਟਾਉਣਾ ਇਹ ਜ਼ਿਆਦਾ ਹੋ ਗਿਆ, ਨਗ ਫੇਰ ਵੱਧ ਗਏ?
ਨਹੀਂ, ਨਗ ਤਾਂ ਕੁਛ ਤਾਂ ਜਗ੍ਹਾ ਦੀ ਪ੍ਰੋਬਲਮ ਹੈ, ਕੁਛ ਸਭ ਤੋਂ ਜ਼ਿਆਦਾ ਜਿਹੜੀ ਸਾਰਿਆਂ ਨੂੰ ਪ੍ਰੋਬਲਮ ਹੈ ਉਹ ਹੈਗੀ ਲੇਬਰ ਦੀ ਪ੍ਰੋਬਲਮ।
ਠੀਕ ਹੈ।
ਉਹਦੇ ਕਰਕੇ ਥੋੜੀ ਜਿਹੀ ਦਿੱਕਤ ਆ ਰਹੀ ਹੈ। ਕੁਛ ਬੱਚੇ ਹੁਣ ਇੱਕ ਥਾਈਲੈਂਡ ਹੈ, ਦੂਸਰਾ ਦੀ ਪੀ ਐਚ ਡੀ ਹੁਣੇ ਹੋਈ ਆ ਹਲੇ, ਉਹਦਾ ਵੀ ਹਲੇ ਅੱਗੇ ਉਹਨੇ ਕੀ ਕਰਨਾ।
ਹੂੰ ਅੱਛਾ।
ਤੇ ਇਕੱਲਾ ਹੀ ਆ ਮੈਂ ਜਿਹੜਾ ਕਿ ਹੁਣ ਪੰਪ ਦਾ ਵੀ ਹੈ, ਪੈਸਟੀਸਾਈਡ ਫਰਟੀਲਾਈਜ਼ਰ ਦਾ ਵੀ ਹੈ, ਖੇਤੀਬਾੜੀ ਦਾ ਵੀ ਹੈ, ਡੇਅਰੀ ਫਾਰਮ ਦਾ ਵੀ ਹੈ।
ਹੂੰ
ਉਹ ਫਿਰ ਇੰਨੇ ਕੰਮਾਂ ਦੇ ਵਿੱਚ ਸਾਰੇ ਕੰਮ ਹੀ ਅਫੈਕਟ ਹੁੰਦੇ ਆ।
ਠੀਕ ਹੈ। ਮਤਲਬ ਉਹ ਜਿਵੇਂ ਸ਼ੌਂਕ ਆ ਤੁਹਾਨੂੰ ਤਾਂ ਫਿਰ ਸ਼ੌਂਕ ਵਾਸਤੇ ਉਹਨੇ ਕੁ ਪਸ਼ੂ ਤਾਂ ਰੋਕੀ ਰੱਖਾਂਗੇ ਨਾ।
ਬਸ ਸ਼ੌਕ ਵਾਸਤੇ ਨਹੀਂ ਨਹੀਂ ਉਹ ਤਾਂ ਰੱਖਾਂਗੇ ਜੀ, ਪਸ਼ੂਆਂ ਬਿਨਾਂ ਤਾਂ ਗੁਜ਼ਾਰਾ ਹੀ ਨਹੀਂਗਾ।
ਸਹੀ ਹੈ।
ਹਾਂਜੀ।
ਠੀਕ ਹੈ। ਅੱਛਾ, ਅੱਜ ਜਿਹੜੇ ਆਪਾਂ ਨਗ ਦਿਖਾਉਣੇ ਉਹਨਾਂ ਚ ਇੱਕ ਝੋਟੀ ਵੀ ਦਿਖਾਉਣੀ ਹੈ।
ਹਾਂਜੀ, ਕਿ ਝੋਟੀ ਹੈਗੀ ਹੈ ਜੀ, ਤਕਰੀਬਨ ਢਾਈ ਪੌਣੇ ਤਿੰਨ ਸਾਲ ਦੀ ਹੋ ਗਈ ਹੈ।
ਹੂੰ
ਇਹ ਪਹਿਲਾਂ ਦੋ ਕੁ ਵਾਰੀ ਕਰਾਈ ਸੀ, ਕਨਸੀਵ ਨਹੀਂ ਹੋਈ।
ਠੀਕ ਹੈ।
ਹੁਣ ਇਹਦੀ ਦੁਬਾਰਾ ਇਹ ਕਰਾਈ ਵੀ ਹੈ, ਹਾਲੇ ਕਨਫਰਮ ਨਹੀਂ ਹੋਈ।
ਹੂੰ ਠੀਕ ਹੈ।
ਮਤਲਬ ਆਪਾਂ ਤਾਂ ਖਾਲੀ ਕਰਕੇ ਇਹਨੂੰ ਕਵਾਂਗੇ ਵੀ ਖਾਲੀ ਹੈ ਇਹ।
ਠੀਕ ਹੈ।
ਤੇ ਇੱਕ ਇਹ ਆਪਣੀ ਫੋਰ ਸੇਲ ਹੈ।
ਠੀਕ ਹੈ।
ਇਹ ਤਕਰੀਬਨ ਸੱਠ ਹਜ਼ਾਰ ਆਪਾਂ ਇਹਦੀ ਕੀਮਤ ਰੱਖੀ ਆ।
ਠੀਕ ਹੈ ਜੀ।
ਠੀਕ ਹੈ ਜੀ, ਜੇ ਕਿਸੇ ਨੂੰ ਵੀ ਪਸੰਦ ਹੋਊਗੀ ਉਹ ਆਪਦੇ ਦੇਖ ਕੇ ਪਰਖ ਕੇ ਲੈ ਸਕਦਾ।
ਹੂੰ ਠੀਕ ਹੈ। ਅੰਦਰੋਂ ਤਾਂ ਇਹ ਸਾਫ਼ ਹੈ, ਬਿਲਕੁਲ ਕਲੀਅਰ ਹੈ।
ਹਾਂਜੀ ਹਾਂਜੀ, ਅੰਦਰੋਂ ਕਲੀਅਰ ਆ ਸਾਰੀ, ਉਹਦੇ 'ਚ ਕੋਈ ਦਿੱਕਤ ਨਹੀਂ ਹੈਗੀ ਕਨਸੀਵ ਕਰਾਉਣ 'ਚ।
ਠੀਕ ਹੈ।
ਥਣ ਵਗੈਰਾ, ਥਣ ਲੇਵਾ ਸਾਰਾ ਕੁਝ ਠੀਕ ਹੈ ਜੀ।
ਠੀਕ ਹੈ, ਓਕੇ।
ਹਾਂਜੀ,
ਸੋ ਦੋਸਤੋ ਰੇਟ ਸੱਠ ਹਜ਼ਾਰ ਹੈ, ਐਮ ਉਨੱਤੀ ਦੀ ਹੈ।
ਇਹ ਹੈ ਵੀ ਐਮ ਉਨੱਤੀ ਦੀ। ਹਾਂਜੀ, ਇਹਨੂੰ ਘੁਮਾ ਦਿਓ।
ਬਈ ਇਸ ਸਾਈਡ ਤੋਂ ਹੱਕ ਦੇ ਇਹਨੂੰ, ਇਧਰੋਂ ਘੁਮਾ ਦੀ, ਜੈਡ ਬਲੈਕ ਹੀ ਦਿਸਦੀ ਹੈ ਦੋਸਤੋ। ਤੇ
ਜੈਡ ਬਲੈਕ ਹੈ ਜੀ, ਜੈਡ ਬਲੈਕ ਐਮ ਉਨੱਤੀ ਦੀ।
ਬਿਲਕੁਲ ਜੈਡ ਬਲੈਕ।
ਠੀਕ ਹੈ। ਸੋ ਇਹ ਝੋਟੀ ਵੇਚਦੇ ਨਹੀਂ ਹੈ, ਏ ਆਈ ਹੋਈ ਵੀ ਹੈ, ਪਹਿਲਾਂ ਦੋ ਵਾਰ ਇਹਨੇ ਕਨਸੀਵ ਨਹੀਂ ਕੀਤਾ ਤੇ ਹੁਣ ਇਹਦੀ ਏ ਆਈ ਹੋਈ ਵੀ ਹੈ, ਪਰ ਤੁਸੀਂ ਖਾਲੀ ਮੰਨ ਕੇ ਇਹਦਾ ਸੌਦਾ ਕਰ ਲਿਓ।
ਹਾਂ, ਉਦੋਂ ਕਨਸੀਵ।
ਸੱਠ ਹਜ਼ਾਰ ਡਿਮਾਂਡ ਹੈ, ਮਾਲ ਮੁੱਲ ਹੀ ਹੈ, ਬਾਕੀ ਤੁਸੀਂ ਦੇਖ ਲਓ ਜਾ ਕੇ। ਇੱਕ ਦੇਸੀ ਵੈੜ ਹੈ, ਇਹ ਪਹਿਲਾ ਸੂਆ ਸੂਈ ਹੈ ਜੀ।
ਇਹ ਪਹਿਲਾ ਸੂਆ ਸੂਈ ਹੈ ਜੀ ਥਾਰ ਪਾਰਕਰ, ਇਹਨੂੰ ਤਕਰੀਬਨ ਸਾਢੇ ਚਾਰ ਮਹੀਨੇ ਹੋ ਗਏ ਸੂਈ ਨੂੰ।
ਠੀਕ ਹੈ।
ਇਹਦੇ ਪਿੱਛੇ ਮੇਲ ਕਾਫ ਹੈ ਤੇ ਇਹਨੇ ਬਾਰਾਂ ਲੀਟਰ ਦੁੱਧ ਪਹਿਲੇ ਸੂਏ ਆਪਣਾ ਦਿੱਤਾ ਪੀਕ ਤੇ।
ਹੂੰ ਠੀਕ ਹੈ,
ਹੁਣ ਤਕਰੀਬਨ ਸੱਤ ਲੀਟਰ, ਸੱਤ ਅੱਠ ਲੀਟਰ ਦੁੱਧ ਇਹਦਾ ਹੋਊਗਾ।
ਸੱਤ ਅੱਠ ਲੀਟਰ ਦੁੱਧ ਹੈਗਾ।
ਹਾਂਜੀ,
ਅੱਛਾ, ਇਹ ਇਹਦੀ ਹੁਣ ਏ ਆਈ ਹੋ ਗਈ ਅੱਗੇ ਜਾਂ?
ਇਹਦੀ ਏ ਆਈ ਹੋ ਗਈ ਹੈ ਹਲੇ, ਇਹ ਹੁਣੇ ਹੀ ਹੋਈਆਂ ਸਾਰੀਆਂ, ਕੋਈ ਮਹੀਨੇ ਵੀਹ ਦਿਨ ਦੀ, ਕੋਈ ਡੇਢ ਮਹੀਨੇ ਦੀ, ਹਲੇ ਕਨਫਰਮ ਨਹੀਂ ਆਪਾਂ ਕਹਿ ਸਕਦੇ।
ਠੀਕ ਹੈ, ਜਾਣੀ ਅਜੇ ਕਨਫਰਮ ਚ ਨਹੀਂ ਆਉਂਦੀ। ਠੀਕ ਹੈ। ਐਸਾ ਵੈਸੇ ਇਹ ਚਵਾਈ ਚ ਕਿਵੇਂ ਅੱਛਾ?
ਚੁਆਈ ਜਮਾਂ ਪੋਲੀ ਹੈ ਜੀ, ਬਿਨਾਂ ਬੱਚੇ ਤੋਂ। ਹੁਣ ਬੱਚਾ ਵੀ ਨਹੀਂ ਛੱਡੀਦਾ, ਨਿਆਣਾ ਪਾ ਕੇ ਜਿਵੇਂ ਮਰਜ਼ੀ ਥਣ ਲੈ, ਇਹਨੂੰ ਹੱਥ ਲਾਈ ਚੱਲੋ ਤੁਸੀਂ, ਇਹਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਜੀ ਇਹਨੂੰ।
ਠੀਕ ਹੈ, ਠੀਕ ਹੈ, ਉਵੇਂ ਬਿਲਕੁਲ ਠੀਕ।
ਮਤਲਬ ਉਹ ਦੇਸੀ ਵਾਲਾ ਕੰਮ ਨਹੀਂ ਹੈਗਾ ਇਹਦਾ, ਜੋ ਮਰਜ਼ੀ ਕਰੋ ਇਹਨੂੰ, ਕਿਤੇ ਮਰਜ਼ੀ ਛੇੜੀ ਚੱਲੋ, ਕੁਛ ਕਰੀ ਚੱਲੋ।
ਹੂੰ ਠੀਕ ਠੀਕ ਹੈ। ਸੋ ਦੋਸਤੋ, ਇਹ ਸੱਤ ਕਿਲੋ ਦੁੱਧ ਇਸ ਟਾਈਮ ਦੇ ਰਹੀ ਹੈ। ਇਹਦਾ ਰੇਟ ਕੀ ਰੱਖਾਂਗੇ ਆਪਾਂ?
ਇਹਦਾ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਇਹਦਾ ਰੇਟ ਹੈ। ਤਾਜੀ ਦਾ ਦੁੱਧ ਬਾਰਾਂ ਕਿਲੋ ਸੀ ਤੇ ਹੁਣ ਸਾਢੇ ਚਾਰ ਮਹੀਨਿਆਂ ਦੀ ਸੂਈ ਹੈ। ਬਾਕੀ ਇੱਕ ਗੱਲ ਹੋਰ ਐਡ ਕਰਦੇ ਹਾਂ, ਇਹਨਾਂ ਦਾ ਸਾਈਲੇਜ ਜਿਹੜਾ ਉਹ ਖਰਾਬ ਹੋ ਗਿਆ ਸੀਗਾ, ਉਹਨੂੰ ਫੰਗਸ ਪੈ ਗਈ ਸੀ, ਜਿਹਦੇ ਕਰਕੇ ਉਹ ਬੰਦ ਕਰਤਾ। ਜਿਹੜਾ ਨਵਾਂ ਖਰੀਦਿਆ ਉਹ ਵੀ ਉਹਨਾਂ ਵਧੀਆ ਰਿਜ਼ਲਟ ਨਹੀਂ ਆਇਆ, ਜਿਹਦੇ ਕਰਕੇ ਹੁਣ ਸਾਈਲੇਜ ਬੰਦ ਹੈ ਕੱਲੀ ਤੂੜੀ ਤੇ।
ਕੱਲੀ ਤੂੜੀ ਤੇ ਹੈ ਜੀ, ਤੂੜੀ ਤੇ ਖਲੋ।
ਠੀਕ ਹੈ। ਇਹ ਇਸ ਗਾਂ ਦੀ,
ਇਸ ਆਪਣੀ ਇਹ ਥਾਰ ਪਾਰਕਰ ਗਾਂ ਦੀ, ਇਹਦਾ ਸਤਾਰਾਂ ਲੀਟਰ ਦੁੱਧ ਇਹਦਾ ਪੀਕ ਦਾ ਇਸ ਦੀ ਹੈ।
ਠੀਕ ਹੈ, ਠੀਕ ਹੈ, ਇਹਦੀ ਇਹ ਵੈੜ ਹੈ।
ਹਾਂਜੀ,
ਠੀਕ ਹੈ ਜੀ। ਇਹ ਤੋਂ ਬਿਨਾਂ ਇੱਕ ਆਪਾਂ ਇੱਧਰ ਵੱਛੀ ਵੇਚਣੀ ਹੈ ਜੀ।
ਇੱਕ ਇਹ ਹੈਗੀ ਹੈ ਜੀ, ਇਹਦੇ ਇਹ ਨੂਰ ਦੀ ਹੈ ਆਪ, ਮਾਂ ਇਹਦੀ ਐਚ ਐਫ ਤੇ ਸਾਹੀਵਾਲ ਦਾ ਕ੍ਰਾਸ ਸੀਗਾ, ਉਹਦੀ ਧੀ ਹੈ ਇਹ।
ਹੂੰ ਠੀਕ ਹੈ। ਇਹ ਕਿੰਨੀ ਕੁ ਉਮਰ ਹੋਊ ਅੰਦਾਜ਼ਾ?
ਇਹਦੀ ਤਕਰੀਬਨ ਹੈਗੀ ਹੈ ਜੀ ਦੋ ਸਾਲ ਦੇ ਕਰੀਬ।
ਠੀਕ ਹੈ।
ਇਹਨੂੰ ਡੇਢ ਕੁ ਮਹੀਨਾ ਇਹਨੂੰ ਏ ਆਈ ਕੀਤੀ ਨੂੰ ਵੀ ਹੋ ਗਿਆ ਇਹਨੂੰ।
ਗੱਭਣ ਹੋਈ ਜਾਂ ਨਹੀਂ? ਠੀਕ ਹੈ, ਡੇਢ ਮਹੀਨਾ ਹੋ ਗਿਆ।
ਹਾਂਜੀ,
ਇਹਦਾ ਆਪਾਂ ਕੀ ਮੁੱਲ ਰੱਖਾਂਗੇ ਜੀ?
ਇਹਦਾ ਬਸ ਤੀਹ ਕੁ ਹਜ਼ਾਰ ਰੱਖਾਂਗੇ ਇੱਕ ਵਾਰੀ।
ਠੀਕ ਹੈ। ਸੋ ਦੋਸਤੋ, ਤੀਹ ਹਜ਼ਾਰ ਡਿਮਾਂਡ ਹੈ। ਤੇ ਜਿਹੜਾ ਇਹ ਮੇਲ ਕਾਫ ਹੈ, ਇਹ ਦੇਸੀ ਗਾਂ ਜਿਹੜੀ ਵਹਿੜ ਦਿਖਾਈ ਹੈ ਤੁਹਾਨੂੰ, ਉਹਦੇ ਨਾਲ ਹੈ।
ਹਾਂਜੀ,
ਇਹ ਕੋਈ ਵੀਰ ਜਿਹੜਾ ਉਹ ਵਹਿੜ ਖਰੀਦੂਗਾ ਤਾਂ ਉਹਦੇ ਨਾਲ ਚਲਾ ਜਾਣਾ। ਦੋ ਜਰਸੀ ਗਾਵਾਂ ਹੈ, ਇਹਨਾਂ ਬਾਰੇ ਗੱਲਬਾਤ ਕਰਦੇ ਹਾਂ। ਸੋ ਇਹ ਦੋ ਜਰਸੀ ਗਾਵਾਂ ਜਿਹੜੀਆਂ ਫੋਰ ਸੇਲ ਹੈ, ਤੁਸੀਂ ਗੱਲਬਾਤ ਕਰ ਲਓ, ਜਿਹੜੀ ਤੁਹਾਨੂੰ ਪਸੰਦ ਆਊਗੀ ਉਹ ਖਰੀਦ ਲਓਗੇ। ਇਹਦੀ ਕੀ ਡਿਟੇਲ ਹੈ ਵਹਿੜ ਦੀ?
ਇਹਦੀ ਤਕਰੀਬਨ ਇਹਨੂੰ ਵੀ ਚਾਰ ਤੋਂ ਪੰਜ ਮਹੀਨੇ ਹੋ ਗਏ ਸੂਈ ਨੂੰ।
ਠੀਕ ਹੈ।
ਇਹਦਾ ਪੀਕ ਦਾ ਸੀਗਾ ਅਠਾਰਾਂ ਉੱਨੀ ਲੀਟਰ ਦੁੱਧ, ਪਹਿਲੇ ਸੂਏ ਆ ਇਹ, ਪਹਿਲੇ ਨਾਲ ਦੋਨੇ ਹੀ।
ਹੂੰ ਠੀਕ ਠੀਕ ਹੈ। ਹੁਣ ਕਿੰਨਾ ਦੁੱਧ ਤੇ ਚੱਲਦੀ ਹੈ ਜੀ?
ਹੁਣ ਇਹਦੀ ਹੋਊਗੀ ਬਾਰਾਂ ਤੇਰਾਂ ਲੀਟਰ ਤੇ ਹੋਊਗੀ।
ਠੀਕ ਹੈ।
ਇਹਦੀ ਵੀ ਏ ਆਈ ਹੋਈ ਵੀ ਹੈ, ਇਹ ਹਲੇ ਕਨਫਰਮ ਨਹੀਂ ਹੋਈ, ਉਹ ਹੋ ਗਈ ਹੈ, ਦੂਜੀ ਚੈੱਕ ਪਾਸ ਹੋ ਗਈ ਹੈ।
ਅੱਛਾ, ਉਹ ਦੂਜੀ ਚੈੱਕ ਪਾਸ ਹੋ ਗਈ ਹੈ। ਇਹਦਾ ਕੀ ਰੇਟ ਰੱਖਾਂਗੇ ਆਪਾਂ?
ਇਹਨਾਂ ਦਾ ਪਚਵੰਜਾ ਪਚਵੰਜਾ ਹਜ਼ਾਰ ਰੁਪਈਆ ਜੀ ਦੋਨਾਂ ਦਾ।
ਦੋਨਾਂ ਦਾ ਪਚਵੰਜਾ ਪਚਵੰਜਾ ਹਜ਼ਾਰ।
ਹਾਂਜੀ ਹਾਂਜੀ,
ਠੀਕ ਹੈ। ਤੇ ਇਹਦੇ ਥੱਲੇ ਦੁੱਧ ਕਿੰਨਾ ਕੁ ਹੈ ਜੀ?
ਇਹਦੇ ਥੱਲੇ ਵੀ ਬਸ ਉਹਨਾਂ ਕੇ ਲੀਟਰ ਦੋ ਲੀਟਰ ਦਾ ਫਰਕ ਹੋਣਾ ਜੀ।
ਠੀਕ ਹੈ। ਇਹ ਕਿੰਨੇ ਚਿਰ ਦੀ ਹੋ ਗਈ ਕਨਫਰਮ?
ਇਕੱਠੀਆਂ ਇੱਕੋ ਦਿਨ ਦੀਆਂ ਸੂਈਆਂ ਵੀ ਆ। ਇਹ ਤਾਂ ਚੈੱਕ ਪਾਸ ਕਰਾਤੀ ਹੈ, ਢਾਈ ਕੁ ਮਹੀਨਿਆਂ ਦੀ ਮੇਰਾ ਖਿਆਲ ਹੈ, ਢਾਈ ਕਿ ਤਿੰਨ ਮਹੀਨਿਆਂ ਦੀ ਹੋ ਗਈ ਹੈ ਤਾਂ।
ਠੀਕ ਹੈ। ਹੂੰ ਠੀਕ ਹੈ, ਓਕੇ।
ਹਾਂਜੀ
ਸੋ ਦੋਸਤੋ, ਇਹ ਕਨਫਰਮ ਚੈੱਕ ਪਾਸ ਆ। ਦੁੱਧ ਇੰਨਾ ਕੀ ਇਹਦੇ ਥੱਲੇ ਜੀ ਇਸ ਟਾਈਮ?
ਹਾਂ, ਦੁੱਧ ਇਹਦਾ ਵੀ ਹੁਣ ਵੀ ਇਸ ਵੇਲੇ ਉਹਨਾਂ ਕੀ ਤੂੜੀ ਕਰਕੇ ਸਾਰੀਆਂ ਦੋ ਤਿੰਨ ਤਿੰਨ ਲੀਟਰ ਘਟਾ ਗਈਆਂ।
ਠੀਕ ਹੈ। ਸੋ ਦੋਸਤੋ, ਇੱਕ ਗੱਲ ਹੋਰ ਐਡ ਕਰਦੇ ਹਾਂ ਵੀ ਮੈਂ ਪੌਣੇ ਦਸ ਨੌ ਵੱਜ ਕੇ ਤਰਤਾਲੀ ਮਿੰਟ ਤੇ ਵੀਡੀਓ ਬਣਾ ਰਿਹਾ ਤੇ ਇਹਨਾਂ ਦੀ ਮਿਲਕਿੰਗ ਹੋਈ ਵੀ ਹੈ, ਤਾਂ ਹਵਾਨੇ ਉਸ ਹਿਸਾਬ ਤੇ ਦੇਖ ਲਓ ਜੇ। ਕਨਫਰਮ ਚੈੱਕ ਪਾਸ ਆ ਤੇ ਪਚਵੰਜਾ ਹਜ਼ਾਰ ਇਹਦਾ ਰੇਟ, ਤੇ ਦੂਜੀ ਕਨਫਰਮ ਹੋਣ ਵਾਲੀ ਹੈ ਪਰ ਰੇਟ ਉਹਦਾ ਵੀ ਸੇਮ ਆ ਪਚਵੰਜਾ ਹਜ਼ਾਰ। ਦੋਵਾਂ ਚੋਂ ਜਿਹੜਾ ਮਰਜ਼ੀ ਨਾ ਖਰੀਦ ਲਿਓ। ਇਹ ਤੋਂ ਬਿਨਾਂ ਦੋ ਵੱਛੀਆਂ ਹੈ ਜਿਹੜੀਆਂ ਇਸ ਟਾਈਮ ਪਿੰਜਰੇ 'ਚ ਹੈ, ਮੇਰੇ ਖਿਆਲ 'ਚ ਇਹਨਾਂ ਦੋਵਾਂ ਗਾਵਾਂ ਦੀਆਂ ਹੀ ਹੈ ਇਹ।
ਉਹਨਾਂ ਨੂੰ ਕੱਢੋ ਬਾਹਰ, ਬਾਹਰ ਕੱਢ।
ਇਹ ਹੀਫਰ ਜਿਹੜੇ ਇਹਨਾਂ ਦੋਵਾਂ ਗਾਵਾਂ ਦੇ ਹੀ ਹੈ ਜੀ ਜਿਹੜੀਆਂ?
ਹਾਂਜੀ, ਇਹ ਜਿਹੜੀਆਂ ਬਾਹਰ ਆਪਾਂ ਦੇਖੀਆਂ ਪਹਿਲੇ ਨਾ ਉਹਨਾਂ ਦੋਨਾਂ ਦੀਆਂ, ਇਹ ਚਾਲੀ ਇੱਕ ਛਿਆਲੀ ਜਿਹੜਾ ਸੀਮਨ ਹੈਗਾ, ਇਹ ਦੋਨੋਂ ਹੀ ਚਾਲੀ ਇੱਕ ਛਿਆਲੀ ਦੀਆਂ ਜੀ।
ਠੀਕ ਹੈ, ਇਹ ਦੋਨੇ ਹੀ ਚਾਲੀ ਇੱਕ ਚਾਲੀ ਦੀਆਂ। ਠੀਕ ਹੈ, ਏਜ ਇਹਨਾਂ ਦੀ ਸੇਮ ਹੀ ਹੈ ਜੀ, ਉਹੀ ਸਾਢੇ ਚਾਰ ਪੰਜ ਮਹੀਨੇ।
ਇਹ ਬਿਲਕੁਲ ਇੱਕ ਦਿਨ ਦਾ ਫਰਕ ਹੈ ਜੀ, ਇੱਕ ਤੀਹ ਤਰੀਕ ਦੀ ਹੈ ਤੇ ਇੱਕ
ਠੀਕ ਠੀਕ ਹੈ। ਸੋ ਦੋਸਤੋ ਇਹ ਦੋਨੇ ਵਹਿੜਾਂ ਤੁਹਾਨੂੰ ਬਾਹਰ ਜਿਹੜੀਆਂ ਵਿਕਾਊ ਦਿਖਾਈਆਂ, ਉਹਨਾਂ ਦੇ ਬੱਚੇ ਹੈ। ਥੱਲੋਂ ਸਾਫ ਸੁਥਰੀਆਂ, ਚਾਰ ਚਾਰ ਥਣ ਸੋਹਣੇ ਦਿਸਦੇ ਆ। ਬਾਕੀ ਇਸ ਵੱਛੀ ਨੂੰ ਆ ਕੇ ਦੇਖ ਲਓ, ਇਹ ਨਿੱਕਾ ਜਿਹਾ ਨਿਸ਼ਾਨ ਲੱਗਦਾ ਜਿਵੇਂ ਐਕਸਟਰਾ ਹੁੰਦਾ। ਬਾਕੀ ਜਿਹੜੇ ਦੁੱਧ ਵਾਲੇ ਥਣ ਆ ਉਹ ਅਲੱਗ ਹੀ ਦੀਂਹਦੇ ਹੁੰਦੇ ਤੇ ਉਹ ਸਾਫ ਸੁਥਰੇ ਸੋਹਣੇ। ਸੋ ਇਹ ਵੀ ਵੱਛੀ ਨਾਲ, ਇਹ ਇਹਨਾਂ ਦਾ ਕੀ ਰੇਟ ਰੱਖਾਂਗੇ ਜੀ ਆਪਾਂ?
ਇਹਨਾਂ ਦਾ ਪੱਚੀ ਪੱਚੀ ਹਜ਼ਾਰ ਰੁਪਈਆ ਜੀ।
ਠੀਕ ਹੈ। ਸੋ ਦੋਸਤੋ ਪੱਚੀ ਹਜ਼ਾਰ ਇੱਕ ਨਗ ਦਾ ਰੇਟ ਹੈ, ਪੰਜਾਹ ਹਜ਼ਾਰ ਚ ਜੋੜਾ। ਬਾਕੀ ਤੁਸੀਂ ਗੱਲਬਾਤ ਕਰ ਲਿਓ ਜੇ ਇਹਨਾਂ ਨੇ ਇਹ ਦੋਨੇ ਜਿਹੜੀਆਂ ਉਹ ਵਹਿੜਾਂ ਵੇਚਣੀਆਂ। ਪੰਜ ਪੰਜ ਮਹੀਨੇ ਇਹਨਾਂ ਦੀ ਉਮਰ ਹੈ, ਇਹ ਤੋਂ ਜ਼ਿਆਦਾ ਦਾ ਦੁੱਧ ਪੀ ਜਾਂਦੀਆਂ, ਇਹ ਗੱਲ ਮੈਂ ਐਡ ਕਰ ਦਿਆਂ ਤੁਹਾਨੂੰ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਉਹ ਗੱਲਬਾਤ ਬਾਈ ਹੋਰਾਂ ਨਾਲ ਜ਼ਰੂਰ ਕਰ ਲਿਓ ਜੀ। ਸਾਫ ਸੁਥਰੀਆਂ ਸੋਹਣੀਆਂ ਚਾਲੀ ਇੱਕ ਛਿਆਲੀ ਬੁੱਲ ਦੀਆਂ ਇਹ ਵੱਛੀਆਂ ਦੋ ਹੈ, ਦੋਨੇ ਵੇਚ ਦੇਣੀਆਂ। ਅੱਗੇ ਦੋ ਗਿਰ ਨਸਲ ਦੇ ਮੇਲ ਹੈ, ਇਹਦੇ ਬਾਰੇ ਮੈਂ ਗੱਲ ਐਡ ਕਰ ਦਿੰਦਾ ਵੀ ਇੱਕ ਇਹ ਗਿਰ ਨਸਲ ਦਾ ਇੱਥੇ ਇੱਕ ਫਾਰਮ ਸੀਗਾ ਜਿਹੜਾ ਡਿਵੈਲਪ ਹੋਣਾ ਸੀ, ਪਰ ਕੁਝ ਕਾਰਨ ਬਣ ਗਏ ਜਿਹਦੇ ਕਰਕੇ ਕੇਰਾਂ ਕੰਮ ਫੇਰ ਸੰਕੋਚ ਜਾਂ ਲਿਮਟ ਚ ਕਰ ਰਹੇ ਆ। ਜੇ ਕੋਈ ਚੰਗੀ ਗਊਸ਼ਾਲਾ ਜਿਹਦੇ ਕੋਲ ਗਿਰ ਨਸਲ ਦੀਆਂ ਵਹਿੜਾਂ ਹੈਗੀਆਂ ਜਾਂ ਗਿਰ ਤੇ ਕੰਮ ਕਰਨਾ ਚਾਹੁੰਦਾ ਤਾਂ ਉਹ ਸੰਭਾਲਣ ਵਾਲਾ ਵੀਰ ਉਹ ਗਊਸ਼ਾਲਾ ਵਾਸਤੇ ਤੁਸੀਂ ਫ੍ਰੀ ਆਫ ਕਾਸਟ ਲਿਜਾ ਸਕਦੇ ਹੋ। ਜੇ ਕੋਈ ਸਾਂਭਣ ਵਾਲਾ ਵੀਰ ਆਪ ਖੁਦ ਸ਼ੌਂਕ ਰੱਖਦਾ ਗਿਰ ਨਸਲ ਦਾ, ਉਹ ਵੀ ਗੱਲਬਾਤ ਕਰ ਲਿਓ, ਪਰ ਸ਼ੌਕੀਨ ਵੀਰ ਹੋਵੇ, ਕਿਉਂਕਿ ਇਹ ਇਹ ਨਹੀਂ ਹੈ ਵੀ ਇਹ ਫ੍ਰੀ ਆਫ ਕਾਸਟ ਦੇਣੇ ਆ, ਤਾਂ ਇਹਨਾਂ ਦੀ ਲਾਈਫ ਦਾ ਵੀ ਧਿਆਨ ਰੱਖਣਾ, ਕਿਉਂਕਿ ਬਰੀਡਿੰਗ ਵਾਲੇ ਪੱਖ ਤੋਂ ਚੰਗੇ। ਇਹ ਕਿੰਨੇ ਕੁ ਦੁੱਧ ਵਾਲੀਆਂ ਗਾਵਾਂ ਦੇ ਬੱਚੇ ਹੋਣਗੇ ਜੀ ਅੰਦਾਜ਼ਾ?
ਇਹ ਤਕਰੀਬਨ ਜਿਹੜੀਆਂ ਆਪਣੀਆਂ ਆਹ ਹੀ ਦੋਵੇਂ ਖੜੀਆਂ ਜੀ, ਇਹਨਾਂ ਦੇ ਬੱਚੇ ਆ ਜੀ ਇਹ।
ਅੱਛਾ, ਇਹਨਾਂ ਦੇ ਬੱਚੇ ਆ। ਠੀਕ ਹੈ, ਇਹ ਕਿਹੜੇ ਬੁੱਲ ਦੇ ਆ, ਕੁਛ ਹੈ ਧਿਆਨ ਚ?
ਇਹ ਬੁੱਲ ਜਿਹੜਾ ਅੰਦਰ ਆਪਣੇ ਕੋਲੇ ਹੈਗਾ ਜੀ, ਉਹਦਾ ਫਾਦਰ ਗਰਲਾਂਡੋ ਤੇ ਮਦਰ ਉਹਦੀ ਗੁਜਰਾਤ ਦੀ ਇੱਕ ਕਾਫੀ ਮਸ਼ਹੂਰ ਗਊਸ਼ਾਲਾ ਹੈਗੀ ਹੈ, ਬਾਦਲ ਸਾਹਿਬ ਕੋਲ ਆਇਆ ਸੀ, ਬਾਦਲ ਸਾਹਿਬ ਦੇ ਫਾਰਮ ਤੋਂ ਲਿਆਂਦਾ ਉਹ।
ਠੀਕ, ਹੂੰ, ਠੀਕ ਹੈ। ਅੱਛਾ, ਇਹ ਬਾਦਲ ਸਾਹਿਬ ਦੇ ਫਾਰਮ ਤੋਂ ਆਇਆ।
ਦੋ ਬੱਚੇ ਸੀ ਉਹਨਾਂ ਕੋਲੇ। ਹਾਂਜੀ, ਤੇ ਇੱਕ ਬੱਚਾ ਤਾਂ ਉਹਨਾਂ ਨੇ ਜਿਹੜੇ ਸੀਮਨ ਬੈਂਕ ਵਾਲੇ ਉਹ ਲੈ ਗਏ ਸੀ, ਇੱਕ ਮੈਂ ਲੈ ਕੇ ਆਇਆ ਸੀਗਾ ਤੇ ਉਹਨੂੰ ਫਿਰ ਤਿਆਰ ਕੀਤਾ, ਇੱਕ ਸਾਲ ਦਾ ਲਿਆਂਦਾ ਸੀ ਬੱਚਾ ਇਹ, ਉਹਨੂੰ ਤਿਆਰ ਕਰਕੇ ਤੇ ਬੱਚੇ ਉਸੇ ਦੇ ਹੀ ਹੈ।
ਠੀਕ ਹੈ। ਅੱਛਾ, ਠੀਕ ਹੈ,
ਇੱਕ ਫੀਮੇਲ ਕਾਫ ਹੁਣ ਆਈ ਆ ਉਹਦੀ, ਬਿਲਕੁਲ ਉਹਦੇ ਤੇ ਹੀ ਹੈ।
ਠੀਕ ਹੈ। ਅੱਛਾ, ਇਹ ਬੁੱਲ ਵੀ ਆਪਾਂ ਸੇਲ ਕਰ ਦਿਆਂਗੇ ਬਸ?
ਬੁੱਲ ਵੀ ਆਪਾਂ ਸੇਲ ਕਰ ਦਾਂਗੇ ਬੁੱਲ, ਜੇ ਕੋਈ ਪੈਸੇ ਚੰਗੇ ਲਾਉਣ ਵਾਲਾ ਸ਼ੌਕੀਨ ਆ ਜਿਹਨੇ ਗਿਰ ਫਾਰਮ ਸ਼ੁਰੂ ਕਰਨਾ, ਕਿਉਂਕਿ ਉਹਦੀ ਖਰੀਦ ਹੀ ਆਪਣੀ ਇੱਕ ਚਾਲੀ ਇੱਕ ਚਾਲੀ ਦੀ ਹੈਗੀ, ਇੱਕ ਲੱਖ ਚਾਲੀ ਹਜ਼ਾਰ ਦੀ,
ਹੂੰ, ਇੱਕ ਲੱਖ ਚਾਲੀ ਹਜ਼ਾਰ ਦੀ, ਇੱਕ ਸਾਲ ਦਾ ਸੀਗਾ ਜਦੋਂ ਲਿਆ।
ਇੱਕ ਸਾਲ ਦਾ ਸੀ ਜਦੋਂ ਲਿਆਂਦਾ ਜੀ।
ਠੀਕ ਹੈ। ਤੇ ਇਹ ਬੱਚੇ ਜਿਵੇਂ ਮੈਂ ਕਿਹਾ ਵੀ ਜੇ ਕੋਈ ਸ਼ੌਕੀਨ ਮਿਲਦਾ ਤਾਂ ਉਹਨੂੰ ਦੇ ਦਿਆਂਗੇ ਜੀ ਇਹ ਬੱਚੇ, ਹਨਾ?
ਹਾਂ, ਬੱਚੇ ਬਸ ਜਿਹੜਾ ਕੋਈ ਰੱਖ ਸਕਦਾ ਹੈਗਾ, ਥੋੜਾ ਜਿਹਾ ਮੁੱਲ ਰੱਖ ਲਈਦਾ ਇਸ ਕਰਕੇ ਵੀ ਕਿਤੇ ਬਾਹਰ ਨਾ ਛੱਡ ਦੇ, ਕਿਉਂਕਿ ਜਿਹਨੇ ਕੋਈ ਦੋ ਚਾਰ ਹਜ਼ਾਰ ਲਾਇਆ ਹੁੰਦਾ ਉਹ ਘੱਟੋ ਘੱਟ ਛੱਡਣ ਲੱਗਿਆ ਸੋਚਦਾ।
ਠੀਕ ਹੈ, ਸੋਚਦਾ ਬਿਲਕੁਲ। ਤੇ ਜੇ ਕੋਈ ਗਊਸ਼ਾਲਾ ਵਾਲੇ ਵੀਰ ਕੋਈ ਸੰਪਰਕ ਕਰਦਾ ਤਾਂ ਉਹਨੂੰ ਦੇ ਦਿਆਂ।
ਗਊਸ਼ਾਲਾ ਵਾਲਾ ਆ ਗਿਆ ਤਾਂ ਦੇ ਦਾਂਗੇ ਜੀ, ਦੇ ਦਾਂਗੇ।
ਓਕੇ, ਠੀਕ ਹੈ। ਸੋ ਦੋਸਤੋ ਇਹ ਦੋ ਵਹਿੜਾਂ ਇਹ ਘਰੇ ਰੱਖੀਆਂ, ਜਿਵੇਂ ਮੈਂ ਪਹਿਲਾਂ ਦੱਸਿਆ ਸੀ ਵੀ ਸ਼ੌਂਕ ਹੈ ਤੇ ਸ਼ੌਂਕ ਅਜੇ ਉਵੇਂ ਬਰਕਰਾਰ ਹੀ ਹੈ। ਅੱਗੇ ਬਰੀਡਿੰਗ ਕਰ ਰਹੇ ਆ ਤੇ ਜਿਹੜਾ ਬੁੱਲ ਵੱਡਾ ਹੈ ਉਹ ਤੁਹਾਨੂੰ ਮੈਂ ਫੇਰ ਦਿਖਾਊਂਗਾ ਬਾਹਰ ਨਿਕਲ ਕੇ, ਉਹਦੀ ਇਹ ਵੱਛੀ ਇਹਨਾਂ ਕੋਲ ਆਈ ਹੈ। ਮਤਲਬ ਇਹ ਇਹਨਾਂ ਚੋਂ ਨਾ ਕੋਈ ਵਿਕਾਊ ਨਹੀਂ ਹੈ, ਇਹ ਗੱਲ ਪਹਿਲਾਂ ਹੀ ਐਡ ਕਰ ਦਿੰਦਾ ਕਿਉਂਕਿ ਇਹਨਾਂ ਤੇ ਬਰੀਡਿੰਗ ਤੇ ਹੀ ਕੰਮ ਆ। ਫਿਰ ਇਦਾਂ ਲੱਗਦੀ ਹੈ ਵੀ ਜਿਵੇਂ ਗੱਭਣ ਹੁੰਦੀ, ਹਾਲਾਂਕਿ ਚਾਰ ਕੁ ਮਹੀਨਿਆਂ ਦਾ, ਚਾਰ ਪੰਜ ਮਹੀਨੇ ਉਮਰ ਹੈ, ਠੀਕ ਹੈ, ਚਾਰ ਮਹੀਨੇ ਏਜ ਆ ਦੋਸਤੋ।
ਚਾਰ ਮਹੀਨੇ ਪੂਰਾ।
ਤੇ ਗਰੋਥ ਦੇਖੋ, ਸਾਂਭ ਸੰਭਾਲ ਦਾ ਮੁੱਲ ਹੈ, ਬਿਲਕੁਲ ਬੁੱਲ ਤੇ ਗਈ ਹੈ। ਤੇ ਜਿਹੜਾ ਬੁੱਲ ਹੈ ਇੱਥੇ ਉਹ ਵੀ ਤੁਹਾਨੂੰ ਦਿਖਾ ਦਈਏ ਇੱਕ ਵਾਰ ਜੇ ਕੋਈ ਵੀਰ ਖਰੀਦਣਾ ਚਾਹਵੇ। ਹਾਲਾਂਕਿ ਤੁਹਾਨੂੰ ਦੱਸਿਆ ਵੀ ਇੱਕ ਸਾਲ ਦੀ ਉਮਰ ਸੀ ਤੇ ਇੱਕ ਲੱਖ ਚਾਲੀ ਹਜ਼ਾਰ ਦਾ ਬਾਦਲ ਫਾਰਮ ਚੋਂ ਉਹ ਬੁੱਲ ਆਇਆ ਹੋਇਆ ਹੈ।
ਆ ਜਾਓ ਇੱਥੇ।
ਮਸ਼ਹੂਰ ਗਊਸ਼ਾਲਾ ਹੈਗੀ ਹੈ ਗੁਜਰਾਤ ਦੀ।
ਉਹਦਾ ਰਿਕਾਰਡ ਵੀ ਸਾਰਾ ਹੈਗਾ, ਉਹਦਾ ਰਿਕਾਰਡ ਵੀ ਸਾਰਾ ਹੈਗਾ।
ਹਾਂਜੀ ਠੀਕ ਹੈ, ਰਿਕਾਰਡ ਸਾਰਾ ਦੋਸਤੋ ਇਹਦਾ ਮਿਲ ਜੂਗਾ। ਸੋ ਦੋਸਤੋ ਇਹ ਬੁੱਲ ਹੈ ਬਾਦਲ ਫਾਰਮ ਦੇ ਵਿੱਚੋਂ ਆਇਆ ਹੋਇਆ, ਪ੍ਰੋਪਰ ਰਿਕਾਰਡ ਇਹਦਾ ਮਿਲ ਜਾਣਾ ਹੈ ਜੇ ਕੋਈ ਵੀਰ ਖਰੀਦਣਾ ਚਾਹੁੰਦਾ, ਖਾਸ ਕਰਕੇ ਜੇ ਜੇ ਕੋਈ ਗਿਰ ਨਸਲ ਤੇ ਕੰਮ ਕਰਨਾ ਚਾਹੁੰਦਾ, ਕਿਉਂਕਿ ਇਹ ਗਰਲੈਂਡੋ ਤੇ ਗਿਰ ਦਾ ਸੁਮੇਲ ਹੈ। ਗਰਲੈਂਡੋ ਚ ਇਹਦੀ ਮਾਂ ਸੀ ਤੇ ਗਿਰ ਇਹਦਾ ਪਿਓ, ਮਤਲਬ ਇਹ ਗਿਰ ਨਸਲ ਤੇ ਗਰਲੈਂਡੋ ਨਸਲ ਦੋਨਾਂ ਦਾ ਮੇਲ ਹੈ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤੇ ਤੁਹਾਨੂੰ ਦਿਖਾਤਾ। ਬਾਕੀ ਨਗ ਬਹੁਤ ਸਾਰੇ ਵਿਕਾਊ ਸੀਗੇ, ਤੁਸੀਂ ਵੀਡੀਓ ਦੇਖ ਲਈ ਹੈ। ਜਿਹੜੀ ਇਹਨਾਂ ਚੋਂ ਕੋਈ ਗਾਂ ਜਾਂ ਵੱਛੀ ਜੋ ਵੀ ਤੁਹਾਨੂੰ ਚੀਜ਼ ਪਸੰਦ ਆਉਂਦੀ ਹੈ, ਆ ਕੇ ਤਸੱਲੀ ਕਰੋ ਤੇ ਦੇਖ ਕੇ ਖਰੀਦ ਲਿਓ। ਧੰਨਵਾਦ।